ਓਏ ਸਾਰੇ ਭੈਣ ਭਰਾਵਾਂ ਸਤਿ ਸ਼੍ਰੀ ਅਕਾਲ। ਅੱਜ ਲੱਗੇ ਨਵਾਂ ਬਲੌਗ ਸ਼ੁਰੂ ਕਰਨ ਤੇ ਅਸੀਂ ਚੱਲੇ ਆ ਖਨੌਰੀ ਬਾਰਡਰ ਸਵੇਰੇ ਸਵੇਰੇ, ਤੇ ਅੱਗੇ ਸਾਡੇ ਜਾ ਰਹੀ ਹੈ ਬੱਚਿਆਂ ਵਾਲੀ ਵੈਨ। ਆਹ ਦੇਖੋ, ਹੁਣ ਅਸੀਂ ਚੱਲੇ ਆ ਬੰਦੇ ਚੜਾਉਣ। ਇੱਕ ਵਾਰੀ ਕਾਰ ਦੇ ਟਾਇਰ ਚੋਂ ਹਵਾ ਭਰਾ ਲਈਏ, ਉੱਥੇ ਜਾ ਕੇ ਤਿਆਰੀ ਸ਼ਿਆਰੀ ਕਰਾਂਗੇ ਇੱਕ ਵਾਰੀ ਦਾ। ਹਾਂ ਭਰਾਈਏ ਹੁਣ। ਆਏ ਆ ਖਨੌਰੀ ਬਾਰਡਰ ਚੱਲੇ ਹਾਂ ਅਸੀਂ ਤੇ ਆ ਕੁੱਤੇ ਵੇ, ਆਵਾਰਾ ਕੁੱਤੇ ਤਾੜੇ ਕੁੱਤੇ ਵਾਰਾ ਵੇ ਗੱਡੀ 'ਚ, ਪਤਾ ਨਹੀਂ ਫੜਨ ਫੁੜਨ ਵਾਲੇ ਕੌਣ ਆ।
ਚਾਹ ਪੀ ਲੈਂਦੇ।
ਲਓ ਜੀ, ਅਸੀਂ ਚੱਲੇ ਆ ਬਾਰਡਰ ਤੇ ਹੁਣ। ਬਲਵਿੰਦਰ, ਕੁਲਦੀਪ, ਮੈਂ, ਜਸਪਾਲ। ਅੱਜ ਬਾਪੂ ਡੱਲੇ ਵਾਲੀ ਸਪੋਰਟ ਚੱਲੇ ਆ। ਬਾਪੂ ਪਰਵਾਹ ਨਾ ਕਰ, ਆ ਗਿਆ ਸੀ ਚਾਰ ਤੇਰੇ ਪੁੱਤ। ਹਾਂ ਭਾਈ, ਖਨੌਰੀ ਬਾਰਡਰ ਜਾਂਦੇ ਆ ਰਾਹ 'ਚ ਪਾਉਣ ਲੱਗੇ ਆ ਸੀਐਨਜੀ ਗੈਸ। ਹੁਣ ਉਹ ਆ ਕੇ ਗੈਸ ਤੇ ਪਹੁੰਚ ਜਾਣਾ ਸੀ ਖਨੌਰੀ ਬਾਰਡਰ। ਦੋ ਜਣੇ ਸਾਡੇ ਨਾਲ ਇੱਧਰ ਬਾਥਰੂਮ ਚਲੇ ਗਏ ਆ, ਚਾਰ ਕੁ ਜਣੇ ਆ ਕਿਉਂਕਿ ਵਿੱਚ ਬੈਗ ਬੂਕ ਬੜੇ ਆ। ਲਓ ਜੀ, ਰਾਹ 'ਚ ਖਨੌਰੀ ਬਾਰਡਰ ਜਾਂਦੇ ਆ ਇੱਥੇ ਖੜੇ ਸੀ, ਰੇਹੜੀ ਦਾ ਪਤਾ ਕੀਤਾ, ਕਹਿੰਦੇ ਪੰਤਾਲੀ ਪੰਤਾਲੀ ਹਜ਼ਾਰ ਦੀ ਆ। ਆ ਟਰੈਕਟਰ ਵੇਖੋ ਕਿੱਡਾ ਸੋਹਣਾ, ਹੂੰ ਨਜ਼ਾਰਾ ਹੈ ਕਿ ਨਹੀਂ ਟਰੈਕਟਰ ਦਾ? ਜਵਾਕ ਨੂੰ ਲੈ ਕੇ ਦਿੰਨੇ ਆ। ਲਓ ਜੀ, ਪਹੁੰਚ ਗਏ ਅਸੀਂ ਦੀਪਕ ਢਾਬੇ ਦੇ। ਹਾਂ, ਹੁਣ ਲਾਉਣਗੇ ਸਰਦਾਰ ਫੋਨ ਕਰਾਂ ਨੂੰ। ਇੱਧਰ ਫਿਰਦਾ ਸਾਡਾ ਸਰਦਾਰ। ਅਸੀਂ ਤਿੰਨੇ ਚਾਰੇ ਹੀ ਚੱਲੇ ਆ।
ਭਾਈ ਨਾਲ ਯਾਰ ਮੈਨੂੰ ਮੈਂ ਤਾਂ ਬਾਰਡਰ ਤੇ ਆ।
ਵੇਖ ਲਓ ਦੀਪਕ ਢਾਬਾ, ਬੈਠੇ ਆਂ ਅਸੀਂ ਦੀਪਕ ਢਾਬੇ 'ਚ, ਪਰੌਂਠਾ ਪਰੌਂਠਾ ਖਾਂਦੇ ਆ ਤੇ ਚੱਲਦੇ ਆ ਅੱਗੇ। ਉਹ ਭਰਾਵਾ, ਆਇਆ ਕਰੋ ਖਨੌਰੀ ਬਾਰਡਰ ਤੇ। ਆ ਵੇਖੋ ਰਾਹ 'ਚ ਦਹੀਂ ਟਿੱਕੀ ਅਮੂਲ ਦੀ, ਨਾਲ ਨਿੰਬੂ ਦਾ ਮਿੱਠਾ ਅਚਾਰ ਮਿਲਦਾ ਜੇ। ਪਰੌਂਠੇ ਪਰੌਂਠੇ ਫ੍ਰੀ ਸੇਵਾ ਦੀਪਕ ਵਾਲਿਆਂ ਨੇ ਲਾਈ ਆ। ਆਓ ਤੇ ਖਾਓ ਪੀਓ। ਅਸੀਂ ਤਾਂ ਵੇਖੋ ਚਾਰੇ ਜਣੇ ਲੱਗੇ ਆ ਖਾਣ ਪੀਣ। ਹੈਂ, ਆ ਵੇਖ ਲਓ, ਅਸੀਂ ਚਾਰੇ ਹੁਣ ਖਾਣ ਪੀਣ ਲੱਗੇ ਫੁੱਲ, ਤੇ ਜੇ ਪਹੁੰਚੋਗੇ ਤੇ ਤੁਹਾਨੂੰ ਵੀ ਮਿਲੇਗਾ ਸਮਾਨ। ਇਹ ਥਾਲੀ ਹੁਣ ਪਿਓਰ ਪੂਰੀ ਥਾਲੀ ਬਣ ਗਈ ਜੇ। ਸਭ ਸਮਾਨ ਵੇਖੋ ਦੀਪਕ ਢਾਬੇ ਦੇ, ਜਿਹੜੀ ਮਰਜ਼ੀ ਚੀਜ਼ ਲਵੋ। ਉਹ ਨਹੀਂ ਲੈਣ ਦੇ। ਲਓ ਜੀ, ਇੱਧਰ ਹੈ ਲੱਕੜ ਦਾ ਸਮਾਨ।
ਲੈ ਕੁਲਦੀਪ, ਵੇਖ ਲਾ ਕੀ ਲੈਣਾ ਈ। ਫੱਟੀ ਤਾਂ ਸਾਡੀ ਪੰਜਾਬੀ ਦੀ ਹੁੰਦੀ ਸੀ, ਇਹਨਾਂ ਸਾਰੀਆਂ ਬਣਾ ਛੱਡੀਆਂ ਇੰਗਲਿਸ਼ ਹੈਂ ਕਿ ਨਹੀਂ? ਜੀ ਆਇਆਂ ਨੂੰ। ਲਓ ਜੀ, ਸਭ ਸਮਾਨ ਦੀਪਕ ਢਾਬੇ 'ਚ ਪਿਆ ਜੀ। ਹਾਂ, ਸਿਰ ਸੁਰ ਖੁਰਕਣ ਲਈ ਲੈ ਲਾ, ਵੇਖ ਲਾ ਜੇ ਕੋਈ ਘਰੇ ਤੰਗੀ ਸ਼ੰਗੀ ਹੈਂ, ਮੈਦਾਨ ਮਾਰ ਲਾ। ਹਾਂ ਹੂੰ ਓਏ ਤੀਰ ਕਮਾਣਿਆ। ਲਓ ਜੀ, ਲੱਕੜ ਦਾ ਸਾਰਾ ਸਮਾਨ ਦੀਪਕ ਢਾਬੇ ਤੇ ਠਹਿਰੇ ਸੀ। ਆਹ ਸਭ ਪੱਥਰ ਦਾ। ਚਲੋ ਚੱਲੀਏ, ਆਜੋ। ਉਹ ਕਹਿੰਦੇ ਉਧਰੋਂ ਮਿਲ ਜੂਗਾ, ਹੈਲੀਕਾਪਟਰ ਜਿਹਾ ਲੈਣਾ ਸੀ।
ਨਹੀਂ, ਆਪਾਂ ਨੀ ਲੈਣਾ।
ਹੈਂ
ਇਧਰ ਚੱਕੀਆਂ ਕਿੱਡੀਆਂ ਸੋਹਣੀਆਂ ਓਏ।
ਹੂੰ
ਚਾਚੀ ਬਣਾਇਆ।
ਹੂੰ ਹੁਣ ਆਟਾ ਕੌਣ ਪੀਂਹਦਾ? ਲੈ ਜਾਂਦਾ ਹੋਣਾ ਕੋਈ ਸ਼ੌਂਕੀ ਵਿਚਾਰਾ। ਚਲੋ ਚੱਲੀਏ। ਆ ਬੱਚਿਆਂ ਵਾਸਤੇ ਖਿਲੌਣੇ ਹੂਟੇ ਹਾਂਟੇ ਦੇਣ ਨੂੰ, ਆ ਸ਼ੇਰ ਵੀ ਹੈਗਾ। ਉਹ ਥੱਲੋਂ ਲਾਉਣਾ ਪੈਂਦੇ ਪੈਂਡਲ ਜੇ ਹਨਾ। ਕਿਤਾਬਾਂ ਸਭ ਕੁਝ ਮਿਲਦਾ ਹੈ, ਕੀ ਨਹੀਂ ਮਿਲਦਾ ਦੀਪਕ ਢਾਬੇ ਵਾਲਿਆਂ ਪੂਰੀ। ਤੈਨੂੰ ਸੁਖਬੀਰ ਕਹਿੰਦਾ ਮੇਰਾ ਹਿੱਸਾ ਪਾਓ। ਕਿਉਂ ਵੀ ਤੈਨੂੰ ਮਾ ਸੁਖਬੀਰ ਕਹਿੰਦਾ ਸੀ ਸਾਡਾ ਹਿੱਸਾ ਪਾਓ ਦੀਪਕ ਚ। ਵੇ ਕਿੰਨੀ ਗੱਡੀ ਖੜੀ। ਲਓ ਜੀ, ਟੂਲ ਟੈਕਸ ਤੇ ਪਹੁੰਚ ਗਏ ਖਨੌਰੀ। ਆ ਗਏ ਜੀ ਟੂਲ ਟੈਕਸ। ਜਿਵੇਂ ਜਿਵੇਂ ਤੁਰੇ ਜਾਂਦੇ ਆ ਤੇ ਬਾਪੂ ਨੇੜੇ ਹੁੰਦਾ ਜਾਂਦਾ ਡੱਲੇਵਾਲ। ਕਿਉਂ ਵੀ
ਦਾ ਟੂਲ।
ਲੰਗਰ ਦੀ ਸੇਵਾ ਵਾਧੂ ਆ। ਵੇਖੋ, ਚਾਹ ਪਾਣੀ ਟੂਲ ਟੈਕਸ ਤੇ ਲਾਇਆ। ਫੌਜੀ ਵੀਰ ਵੀ ਠਹਿਰੇ ਆ। ਰੋਕ ਰੋਕ ਕੇ, ਰੋਕ ਰੋਕ ਕੇ, ਰੋਕ ਰੋਕ ਕੇ। ਬਸ ਭਰਾ ਜੀ, ਬਸ ਬਸ ਬਸ, ਪੀ ਲੋ।
ਤਿਆਰ ਹੋ ਯਾਰ ਤੂੰ।
ਚਲ ਚਾਹ ਪੀਣ ਲੱਗੇ ਆ ਭਰਾਵੋ। ਲਓ ਜੀ, ਖਨੌਰੀ ਬਾਰਡਰ ਚੱਲੇ ਸੀ ਤੇ ਰਾਹ 'ਚ ਪ੍ਰਸ਼ਾਦਾ ਚੱਲ ਰਿਹਾ। ਆਪਾਂ ਵੀ ਰਾਹ ਚਾਹ ਪਾਣੀ ਪੀਤਾ। ਫੁੱਲ ਸੇਵਾ ਚੱਲ ਰਹੀ ਹੈ ਸੰਗਤ ਦਾ ਲੰਗਰ ਪ੍ਰਸ਼ਾਦੇ ਦੀ। ਆਜੋ ਵੀਰ ਜੀ, ਆਜੋ ਕਿਸਾਨ ਭਰਾਵੋ, ਆਜੋ। ਛਕ ਕੇ ਪ੍ਰਸ਼ਾਦਾ ਪਏ ਆਪਾਂ ਤੁਰ। ਭਾਈ ਖਨੌਰੀ ਗਏ ਜਾਂ ਪਹੁੰਚ। ਕਿਵੇਂ ਹੁਣ ਕਵਾੜ ਹੀ ਕਵਾੜ ਪਿਆ ਵੇਖੋ। ਚੈਸੀਆਂ ਕਿਵੇਂ ਉੱਤੇ ਇੱਕ ਦੂਜੇ ਦੇ ਲਾਈਆਂ ਤੇ ਬਾਡੀਆਂ ਗੱਡੀਆਂ ਦੀਆਂ। ਖਨੌਰੀ 'ਚ ਸਭ ਨਾਲੋਂ ਜ਼ਿਆਦਾ ਲੋਹਾ ਹੈ। ਜਿਹੜੀ ਮਰਜ਼ੀ ਚੀਜ਼ ਲਵੋ,
ਟਰਾਲੀ ਤੇ।
ਰਾਤੀ ਤੇ ਚੱਕਿਆ
ਆ ਈ ਉਹ ਨਦੀ
ਉਹ ਦੋਨੇ ਪਾਸੇ ਆਉਂਦੀ ਨਾ,
ਜਿੱਥੇ ਲਾਲਾਂ ਦਾ ਵਿਛੋੜਾ ਪਿਆ ਸੀ, ਸਰਸਾ ਨਦੀ।
ਇੱਥੋਂ ਲੈ ਕੇ ਸਾਰੀ ਲੰਮੀ ਸੀ ਨਾ ਇਹ।
ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ। ਆਪਣੇ ਵੀ ਦਰਸ਼ਨ ਹੋ ਹੀ ਗਏ ਆ ਨਦੀ ਦੇ। ਆਹ ਜੀ ਵੇਖੋ ਖਨੌਰੀ, ਬੜਾ ਇੱਥੇ ਕਵਾੜ ਆ, ਟਰੱਕ ਹੀ ਟਰੱਕ, ਟਰਾਲੀਆਂ ਹੀ ਟਰਾਲੀਆਂ।
ਟਰੱਕਾਂ ਦਾ ਜ਼ਿਆਦਾ ਨੇ,
ਹਾਂ
ਇੱਥੇ
ਟਰੱਕਾਂ ਦਾ ਜ਼ਿਆਦਾ ਕੰਮ।
ਨਹੀਂ, ਤੂੰ ਭਾਵੇਂ ਟਰੈਕਟਰ ਲੈ ਕੇ ਬਣਵਾ ਲੈ ਇਹਨਾਂ ਤੋਂ, ਸਾਰਾ ਸਮਾਨ ਮਿਲ ਜਾਣਾ ਤੈਨੂੰ ਟਰੈਕਟਰ ਦਾ।
ਇੱਥੇ ਇੱਕ ਪੁਲ ਸੀ ਐਵੇਂ ਮੈਂ ਕਹਿੰਦਾ ਇੱਥੇ ਇੱਕ ਪੁਲਿਸ ਸੀ ਪੁਲਿਸ ਹੁੰਦੀ ਜਦੋਂ
ਵੇ ਕਿੰਨੇ ਇੰਜਣ ਉਂਜਣ ਪਏ।
ਨਹੀਂ ਨਾ ਲੰਗਰ ਹੀ ਲਾਇਆ ਵੇ।
ਲਓ ਜੀ, ਜਾਮ ਬੜਾ ਅੱਗੇ, ਗੱਡੀ ਇੱਥੇ ਲਾਉਣੀ ਪੈਣੀ ਸਾਨੂੰ। ਰੋਕ ਛੱਡਿਆ ਇਹਨਾਂ ਦਾ, ਪੰਪ ਨੂੰ ਕਰ ਲਈ ਆ ਵੇ ਨੇ, ਇੱਥੇ ਰੋਕ ਕੇ ਜਾਵਾਂਗੇ, ਫਿਰ ਲੈ ਜਾਂ ਗੱਡੀ ਇੱਕ ਵਾਰੀ ਇੱਥੇ ਵੇਖ ਆਈਏ ਲੌਕ ਕਰਕੇ। ਆ ਤੁਰ ਕੇ ਜਾਣਾ ਪੈਣਾ ਆਪਾਂ ਨੂੰ, ਕਿੱਥੇ ਮਰਜ਼ੀ ਲਾ ਦੇ।
ਪੰਪ ਵਾਲੇ ਸਮੇਂ ਮਾਰ ਹੋ ਗਈ ਨੂੰ ਚਲੇ ਜਾਂਦਾ।
ਇਹਨਾਂ ਦੇ ਪੰਪ ਪੰਪ ਵੀ ਬੰਦ ਕਰਤਾ ਇਹਨਾਂ ਦਾ।
ਹਾਂ, ਪੰਪ ਦੀ ਸਮੇਂ ਮਾਰ ਪੰਪ ਨੂੰ ਨਹੀਂ ਤੇਲ ਇੱਥੋਂ ਇਹ ਬੜਾ ਪਾਉਂਦੇ ਆਪਣੇ ਕਿਸਾਨ ਯਾਰ। ਪੰਪ
ਕਿਸਾਨ ਤੇ ਕਿੰਨਾ ਕੁ ਪਵਾ ਲੈਂਦੇ ਹੋਣੇ ਆ ਉਹਦੇ ਰਾਹ 'ਚ ਪਵਾ।
ਹੁਣ ਤੁਸੀਂ ਆਪਣੇ ਨਾਲ ਜੇ ਕਿ ਪੰਪ ਵਾਲਿਆਂ ਨਾਲ, ਇਹ ਦੱਸੋ। ਤੇ ਬਾਪੂ ਡੱਲੇ ਵਾਲਿਆਂ ਨਾਲ ਜੇ ਕਿ ਪੰਪ ਵਾਲਿਆਂ ਨਾਲ ਜੇ?
ਹਾਂ ਹਾਂ, ਤਾਂ ਹੀ ਕੀ ਕਰ ਦੱਸ ਦੀ।
ਨੰਗ ਜੂ। ਲਓ ਜੀ, ਪਹੁੰਚ ਗਏ ਖਨੌਰੀ ਬਾਰਡਰ। ਚਾਰੇ ਜਣੇ ਆਹ ਉਹਨੇ ਮੋਬਾਈਲ ਕੱਢ ਲਿਆ, ਆਪਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਨੇ। ਹਾਂ, ਪਰ ਭੀੜ ਬੜੀ ਆ, ਬਾਹਲੀ ਭੀੜ ਆ ਹੁਣ ਤਾਂ।
ਹਾਂ, ਖਨੌਰੀ
ਵੀਡੀਓ ਕਾਲ ਕੀਤੀ ਕਿੰਨਾ? ਅੱਛਾ ਚਲੋ।
ਸੀਤਲ ਉਹਨਾਂ ਨੇ ਬੜਾ ਸੁੰਦਰ ਲਿਖਿਆ ਹੈ।
ਲਓ ਜੀ, ਬੜੇ ਹੁਣ ਤਾਂ।
ਉਹ ਕਹਿੰਦੇ ਨੇ, ਕਹਿਣਾ ਹੋਰ ਕੀ ਜ਼ੁਲਮ ਦਾ ਸੀਤਲਾ, ਬੇਨਿਆਈ ਜਦੋਂ ਹੋ ਗਈ ਸਰਕਾਰ। ਸਰਕਾਰ ਮਾਂ-ਬਾਪ ਵਰਗੀ ਹੋਇਆ ਕਰਦੀ ਹੈ ਤੇ ਪਰਜਾ ਹੁੰਦੀ ਹੈ ਸਰਕਾਰ ਵਾਸਤੇ ਬੱਚਿਆਂ ਦੀ।
ਲਓ ਜੀ, ਬਾਥਰੂਮ ਬਣੀ ਜਾਂਦੇ ਨੇ ਪੱਕੇ। ਆ ਪੂਣੇ ਚੀਰ ਰਹੇ ਗਾਜਰਾਂ। ਲਓ ਜੀ, ਹੁਣ ਸਾਡੇ ਬੰਦੇ ਖੜੇ ਜਾ ਕੇ ਬਾਰਡਰ ਦੇ ਉੱਤੇ।
ਕੁਲਦੀਪ, ਮਾਰ ਚਾਂਗਰ,
ਚੱਲ ਸ਼ਾਮ ਨੂੰ ਮਾਰ, ਸ਼ਾਮ ਨੂੰ ਮਾਰ।
ਮਾਰ ਦੇ ਇੱਕ।
ਤੂੰ ਸ਼ਾਮ ਨੂੰ ਵੀ ਮਾਰ।
ਆ ਆ ਗਏ, ਉਹ ਵੇਂਦੇ ਪਏ ਆ ਆ ਗਏ। ਮਾਰ ਚਾਂਗਰ।
ਮਰ ਲੱਗਾ ਕੁੱਤਾ ਮੇਰਾ ਮਰ ਗਿਆ।
ਹੋਰ ਯਾਰ, ਖੋਹ ਲਿਆਈਏ। ਜਾ ਕੁਲਦੀਪ, ਸਟੇਨ ਗਨ ਖੋਹ ਲਿਆ।
ਆਓ ਚੱਲਿਆ ਵੇ।
ਉਹ ਭੇਜਿਆ ਬੰਦਾ।
ਆ ਭੇਜਿਆ ਸੀ ਬੰਦਾ ਜੀ ਸਟੇਨ ਗਨ ਖੋਹਣ ਇਹਨਾਂ ਦੀ, ਲਿਆਉਂਦਾ ਖੋ ਕੇ ਇਹਨੂੰ। ਭੱਜ ਭੱਜ, ਛੇਤੀ ਲਿਆ ਖੋ ਕੇ, ਮੈਂ ਡੀਕਣ ਡਿਆ ਤੈਨੂੰ।
ਇਹ ਮੋਦੀ ਆ, ਮੋਦੀ ਭੈਣ ਦਾ।
ਮੂੰਹ 'ਚ ਪਾ ਕੇ ਦਬਦਾ ਲੈ ਆ।
ਮੋ- ਮੋਦੀ ਨਹੀਂ, ਉਹ ਦੂਜਾ ਆਪਣਾ ਕੀ ਹੈ, ਭਗਵੰਤ ਮਾਨ ਜਾਂਦਾ ਪਿਆ।
ਮੇਰੇ ਕੋਲ ਜਾਣ ਨਹੀਂ ਦਿੰਦੇ ਜਮੇ।
ਉਹ ਕੁੱਤਿਆਂ ਕੋਲ ਕੁੱਤੇ ਹੀ ਜਾਣੇ ਆ,
ਉਹ ਕੁੱਤਿਆਂ ਤੋਂ ਵੀ ਭੈੜਾ ਭਗਵੰਤ ਮਾਨ ਦਾ ਯਾਰ।
ਭਗਵੰਤ ਭਗਵੰਤ ਮਾਨ ਜਾਂਦਾ ਪਿਆ।
ਬੰਦਾ ਥੋੜਾ ਜਾਊਗਾ ਹੁਣ। ਕੁੱਤਿਆਂ ਕੋਲ ਕੁੱਤਿਆਂ ਨੇ ਜਾਣਾ ਹੋਵੇ। ਗਿਆ ਚਲਾ
ਪਤਾ ਨਹੀਂ ਮੇਰੇ ਭੇਜੇ
ਆ ਗਿਆ ਤੁਹਾਡਾ ਭਰਾ, ਪਰੇ ਟਪਾ ਲਓ।
ਨਹੀਂ, ਉਹ ਦੂਜੇ ਨੇ ਮੋੜਤਾ।
ਉਹ ਛੋਟਾ ਵੀਰ ਟਪਾ ਲਓ। ਆ ਟਪਾਓ ਟਪਾਓ ਛੋਟਾ ਵੀਰ ਆਪਦਾ ਉਧਰ ਟਪਾਓ ਟਪਾਓ।
ਅੱਗੋਂ ਕੇਜਰੀਵਾਲ ਨੇ ਮੋੜਤਾ।
ਐ ਜੋ ਭਗਵੰਤ ਮਾਨ।
ਆ ਕੇਜਰੀਵਾਲ ਆਉਂਦਾ ਜਾਂ ਦਿੱਲੀ ਨੂੰ? ਬਾਰਡਰ ਵੇਖ ਲਓ, ਪਾਕਿਸਤਾਨ ਨਾਲੋਂ ਵੀ ਜ਼ਿਆਦਾ ਕਾਮਯਾਬ ਕੀਤੀ ਖੜੇ ਹੈ।
ਨਾ ਭੈਣ ਚੋਦਾ ਨੇ।
ਆ ਇੱਧਰ ਅਸੀਂ ਖੜੇ ਆ ਤੇ ਉਧਰ ਵੇਖ ਲਓ ਕੀ ਹਾਲ ਕੀਤੀ ਖੜੇ ਆ। ਪਾਕਿਸਤਾਨ ਵਾਲੇ ਵੀ ਇੰਨੀਆਂ ਕਤਾਰਾਂ ਹੀ ਆ ਵੇਖੋ,
ਕੁੱਤੇ ਦੇ ਵਿੱਚ ਉਹ ਨੇ ਜਿਹੜੇ ਜਿਹੜੇ ਹੁਕਮ ਦਿੰਦੇ ਨੇ, ਇਹ ਵਿਚਾਰੇ ਕਹਿੰਦੇ ਡਿਊਟੀ ਤੋਂ
ਇਹਨਾਂ ਨੇ ਬਾਹਲਾ ਬੁਰਾ।
ਉਹ ਨਹੀਂ ਮੰਨਦੇ ਸਰਕਾਰ ਕਹੇ ਭੈਣ ਚੋਦ, ਆਪੋ ਆਪਣੇ ਲਈ ਹੌਸਲੇ ਫਿਰ ਦੇਖਿਓ, ਆਰ ਪਾਰ ਦੀ ਲੜਾਈ ਆ, ਦੇਖਿਓ ਭੈਣ ਦੀ ਲੰਨ, ਕੋਈ ਨਹੀਂ ਖੜਦਾ ਇੱਥੇ।
ਹੋਰ
ਇਹ ਤਾਂ ਡਾਂਗਾਂ ਦੇ ਨਾਲ ਕੀ ਮੁਕਾਬਲਾ ਕਰਨਾ ਇਹਨਾਂ ਦਾ ਭੈਣ ਚੋਦਾਂ ਦਾ, ਬੰਦੂਕਾਂ ਦਾ।
ਸਹੀ। ਹੂੰ
ਆਪਣੇ ਕੋਲ ਵੀ ਠੋਲਟੀ ਹੋਵੇ, ਹਾਂ ਵੀ ਲਿਆਓ ਫਿਰ ਤੁਸੀਂ ਵੀ ਆਪੋ।
ਉਹ ਜਿਹੜੇ ਧਨੀਆਂ ਪਾਲ ਕੇ ਇੱਥੇ ਆ ਕੇ ਬੀਜੀ ਖੜੇ, ਇਹ ਉੱਠਣ ਵਾਲੀ ਕੋਈ ਗੱਲ ਹੈਗੀ ਹੈ ਨਾ? ਨਹੀਂ ਆ ਭਰਾਵਾ, ਇਹ ਮਨਾ ਕੇ ਉੱਠਣਗੇ। ਮੋਦੀ ਸਾਹਿਬ ਮੰਨ ਜਾਓ, ਜਲਦੀ ਮੰਨ ਜਾਓ। ਅਗਾ ਠੰਡ ਵਾਲੀ ਸਬਜ਼ੀ ਦੀ ਤਿਆਰੀ ਕਰ ਲਈ, ਹੁਣ ਗਰਮੀ ਵਾਲੀ ਦੀ ਕਰਨ ਡਏ ਆ। ਉਹ ਇੱਕ ਗੋਡੀ ਖੜੇ ਆ। ਬਾਪੂ ਸਾਡੇ ਨਹਾ ਰਹੇ ਧਰਨੇ ਤੇ। ਪਹੁੰਚ ਗਿਆ ਸੀ ਆਪਦੇ ਕਮਰੇ 'ਚ। ਆਹ ਆਪਣੀ ਖੜੀ ਹੈ ਰਸੋਈ। ਰਸੋਈ ਨੂੰ ਜਿੰਦਰਾ ਮਾਰ ਛੱਡਿਆ ਆਪਣੀ ਨੂੰ। ਖੋਲੋ ਖੋਲੋ ਕਮਰਾ ਆਪਣਾ, ਬਈਏ ਅੰਦਰ। ਲਓ ਜੀ, ਪਹੁੰਚ ਗਏ ਅਸੀਂ ਆਪਦੇ ਕਮਰੇ 'ਚ ਹੁਣ। ਲਾਓ ਬੂਟ ਬਾਟ ਤੇ ਪਵੋ। ਲੈ ਕੁਲਦੀਪ ਸਿੰਘ ਨਜ਼ਾਰੇ ਹੁਣ, ਨੀਂਦਰਾਂ ਮਾਰੋ।
ਆਪ ਜੀ ਦੇ ਪਾਵਨ ਬਚਨਾਂ ਤੇ ਕੀਰਤਨ ਹੋਏ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਅੱਗੇ ਵਾਸਤੇ ਰਾਮ ਗੁਰਸਿੱਖੀ ਸਿਦਕ ਭਰੋਸਾ, ਨਾਮ ਦਾਨ ਬਖਸ਼ਣਾ, ਹਰ ਮੈਦਾਨ ਹਰ ਦੀਵਾਨ ਫਤਿਹ ਬਖਸ਼ਣੀ, ਲੱਜ ਪੱਤ ਪਰਦੇ ਕੱਜਣੇ ਮਹਾਰਾਜ ਸਿਰ ਤੇ।
ਚਲੋ ਜੀ।
ਸਮਾਜ ਸੇਵੀ ਸੰਸਥਾਵਾਂ, ਸਿੱਖ ਸੰਗਤਾਂ, ਗੁਰੂ ਪੰਥ, ਮਹਾਰਾਜ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭ ਨੂੰ ਆਪਸੀ ਇਤਫਾਕ, ਇਸ ਮੋਰਚੇ ਨੂੰ ਫਤਿਹ ਕਰਨ ਵਾਸਤੇ ਸਤਿਗੁਰੂ ਜਜ਼ਬਾ ਬਖਸ਼ਣਾ। ਸਹੀ ਰਾਜ ਕਰਨ ਨੂੰ ਹੱਕ ਸਮਝਦੇ ਹੋ, ਇਨਸਾਫ ਨੂੰ ਫਰਜ਼ ਸਮਝਣਾ ਵੀ ਆਪਣਾ ਫਰਜ਼ ਸਮਝੋ।
ਬਾਹਰ ਨੂੰ ਚੱਲੀਏ।
ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ। ਖਾਲਸਾ।
ਹੂੰ।
ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਇਹ ਫਤਿਹ ਦਾ ਜੈਕਾਰਾ ਬੁਲਾਉਂਦੇ ਹਾਂ ਤਾਂ ਫਤਿਹ ਦਾ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੇ ਕਦਮਾਂ ਵਿੱਚ ਫਤਿਹ ਕੋਈ ਬਹੁਤੀ ਦੂਰ ਨਹੀਂ ਹੋਣੀ। ਜਦੋਂ ਔਰੰਗਜ਼ੇਬ ਮੁਗਲ ਸੁਲਤਾਨਾਂ ਨੇ ਦਿੱਲੀ ਤਖਤ ਤੇ ਬੈਠਿਆਂ ਆਪਣਾ ਜ਼ੁਲਮ ਸ਼ੁਰੂ ਕੀਤਾ ਸੀ, ਤੇ ਮੇਰੀ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਹੈ, ਭਾਈ ਬਲਦੇਵ ਸਿੰਘ ਵਡਾਲਾ ਜੀ ਰੱਬੀ ਰੂਹ ਇਸ ਤੋਂ ਪਹਿਲਾਂ ਜੋ ਲਫ਼ਜ਼ ਤੁਹਾਡੇ ਨਾਲ ਸਾਂਝੇ ਕਰਕੇ ਗਏ ਹਨ, ਉਹ ਰੱਬੀ ਲਫ਼ਜ਼ ਹੋਰ ਨਿਭਣਗੇ। ਉਹਨਾਂ ਦੀ ਫਤਿਹ ਹੋਣੀ ਹੀ ਹੋਣੀ ਹੈ। ਤੇ ਕਿਸਾਨ ਜਥੇਬੰਦੀਆਂ ਨੂੰ ਇੱਕ ਵਾਰੀ ਫਿਰ ਭਾਈ ਬਲਦੇਵ ਸਿੰਘ ਜੀ ਵਡਾਲਾ।
ਜੱਥਾ ਲੈ ਕੇ ਮੋਰਚੇ 'ਚ ਸੇਵਾਵਾਂ ਲੈ ਕੇ ਆਏ ਨੇ ਲੰਗਰਾਂ ਦੀਆਂ, ਬਹੁਤ ਬਹੁਤ ਧੰਨਵਾਦ। ਪ੍ਰਧਾਨ ਰੂਪ ਸਿੰਘ ਦੀ ਅਗਵਾਈ ਦੇ ਵਿੱਚ ਮੈਂਬਰ ਜੌਹਰੀ ਸਿੰਘ ਹਲਕਾ ਦਿੜਬਾ ਤੋਂ ਉਗਰਾਹਾਂ ਜਥੇਬੰਦੀ ਨੂੰ ਛੱਡ ਕੇ ਵੀਹ ਸਾਥੀਆਂ ਸਮੇਤ ਮੋਰਚੇ ਵਿੱਚ ਸ਼ਾਮਲ ਹੋਏ ਨੇ, ਬਹੁਤ ਬਹੁਤ ਧੰਨਵਾਦ। ਖੇਤੀ ਬਚਾਓ ਸੰਘਰਸ਼ ਕਮੇਟੀ ਦੁੱਧ ਦੀ ਸੇਵਾ ਲੈ ਕੇ ਮੋਰਚੇ 'ਚ ਪਹੁੰਚੀ ਹੈ, ਧੰਨਵਾਦ। ਧੰਮੂ ਗਿੱਲ ਲੋਹੜੀਆਂ, ਗੁਰਚਰਨ ਸਿੰਘ, ਇੰਦਰਜੀਤ ਸਿੰਘ ਨੂਰਪੁਰ ਬੇਦੀ ਰੋਪੜ ਤੋਂ ਪੈਂਤੀ ਪੇਟੀਆਂ ਪਾਣੀ ਦੀ ਜਲਦੀ ਸੇਵਾ ਆਈ ਹੈ, ਬਹੁਤ ਬਹੁਤ ਧੰਨਵਾਦ। ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਪਟਿਆਲੇ ਵਾਲੇ ਵੀ ਆਏ ਨੇ, ਹਾਜ਼ਰੀ ਲਵਾ ਕੇ ਗਏ ਨੇ, ਬਹੁਤ ਬਹੁਤ ਧੰਨਵਾਦ। ਗੁਰਜੀਤ ਸਿੰਘ ਜੀ, ਜੋ ਕਿ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਹੋ ਰਹੀ ਹੈ, ਉਹਦੇ ਸੰਬੰਧੀ ਕਾਨੂੰਨ ਬਣਾਉਣ ਲਈ ਪਿਛਲੇ ਢਾਈ ਮਹੀਨਿਆਂ ਤੋਂ ਟਾਵਰ ਦੇ ਉੱਤੇ ਚੜੇ ਹੋਏ ਨੇ, ਉਹਨਾਂ ਦੀ ਧਰਮ ਪਤਨੀ ਬੀਬਾ ਪਰਮਜੀਤ ਕੌਰ ਜਥੇ ਸਮੇਤ ਆਏ ਨੇ, ਬਹੁਤ ਬਹੁਤ ਧੰਨਵਾਦ। ਰਣਜੀਤ ਸਿੰਘ ਰਾਜੂ।
ਕਿਸਾਨ ਮਜ਼ਦੂਰ ਮੋਰਚਾ ਦੇ ਸਾਡੇ ਕਿਸਾਨ ਨੇਤਾ ਨੇ ਰਣਜੀਤ ਸਿੰਘ ਰਾਜੂ, ਰਾਜਸਥਾਨ ਤੋਂ ਹਾਜ਼ਰੀ ਲਗਾਉਣ ਆਏ ਨੇ ਮੋਰਚੇ ਦੇ ਵਿੱਚ, ਪ੍ਰਧਾਨ ਜੀ ਦਾ ਹਾਲ ਚਾਲ ਪੁੱਛਣ ਲਈ ਬਹੁਤ ਬਹੁਤ ਧੰਨਵਾਦ। ਸੁਰਜੀਤ ਸਿੰਘ ਜੀ ਫੂਲ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਉਹ ਵੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਤੁਹਾਨੂੰ ਬੇਨਤੀ ਕਰਾਂਗੇ ਕਿ ਜੋ ਸਟੇਜ ਨੂੰ ਸਹਾਇਤਾ ਆਈ ਹੈ ਉਹਨਾਂ ਦੇ ਨਾਮ ਅਨਾਉਂਸ ਕਰਨਗੇ ਵੀਰ ਅੰਗਰੇਜ਼ ਸਿੰਘ, ਤੇ ਉਸ ਤੋਂ ਬਾਅਦ ਅਭਿਮਨਿਊ ਕਹਾੜ, ਯੁਵਾ ਆਗੂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹਰਿਆਣਾ ਤੋਂ, ਉਹ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨਗੇ। ਸਾਰੇ ਬੈਠ ਜਾਓ। ਆਓ ਜੀ ਅੰਗਰੇਜ਼ ਸਿੰਘ।
ਜੀ ਕੀ ਫਤਿਹ। ਬਾਪੂ ਜਗਜੀਤ ਸਿੰਘ ਡੱਲੇਵਾਲ ਵਾਂਗੂ ਆਪਣੀ ਜ਼ਮੀਰ ਜਗਾਓ। ਉੱਠੋ ਪੰਜਾਬੀਓ, ਨਿਕਲੋ ਘਰੋਂ ਬਾਹਰ, ਧਰਨੇ ਤੇ ਆਓ। ਜੇ ਰਹਿ ਗਏ ਘਰਾਂ ਵਿੱਚ ਸੁੱਤੇ ਤਾਂ ਆਉਣ ਵਾਲੀਆਂ ਨਸਲਾਂ ਨੂੰ ਕੀ ਮੂੰਹ ਦਿਖਾਓਗੇ? ਉੱਠੋ ਪੰਜਾਬੀਓ, ਧਰਨੇ ਤੇ ਆਓ, ਬਾਪੂ ਜਗਜੀਤ ਸਿੰਘ ਡੱਲੇਵਾਲ ਵਾਂਗੂ ਆਪਣੀ ਜ਼ਮੀਰ ਜਗਾਓ। ਇਹਨਾਂ ਜ਼ਾਲਮ ਸਰਕਾਰਾਂ ਤੋਂ ਮੁੱਲ ਫਸਲਾਂ ਦਾ ਪਵਾਈਏ, ਆਪਣੀ ਇੱਕ ਇੱਕ ਫਸਲ ਤੇ ਐਮ ਐਸ ਪੀ ਲਾਜ਼ਮੀ ਕਰਵਾਈਏ। ਪੁੱਤਾਂ ਵਾਂਗੂ ਪਾਲੀ ਫਸਲ ਨੂੰ ਮੰਡੀਆਂ ਦੇ ਵਿੱਚ ਰਹੇ ਨੇ ਰੋ ਰੋਲ। ਮੇਰੇ ਵੀਰੋ, ਭੈਣੋ, ਪਰ ਮਾਤਾਵਾਂ, ਰਲ ਮਿਲ ਧਰਨੇ ਤੇ ਆਓ, ਵੱਧ ਚੜ੍ਹ ਕੇ ਆਪਣਾ ਜੋਸ਼ ਦਿਖਾਓ। ਉੱਠੋ ਪੰਜਾਬੀਓ, ਧਰਨੇ ਤੇ ਆਓ, ਬਾਪੂ ਜਗਜੀਤ ਸਿੰਘ ਡੱਲੇਵਾਲ ਵਾਂਗੂ ਆਪਣੀ ਜ਼ਮੀਰ ਜਗਾਓ। ਅਸੀਂ ਉਸ ਸਰਬੰਸਦਾਨੀ ਦੇ ਜਾਏ ਆਂ ਜਿਹਨੇ ਭਾਰਤ ਦੀ ਇੱਜ਼ਤ ਬਚਾਉਣ ਲਈ ਲੱਖਾਂ ਹੀ ਦਰਦ ਸਹਾਰੇ ਸੀ। ਆ ਮੋਦੀ ਵਰਗੇ ਨੂੰ ਸਾਨੇ ਹੀ ਕੁਰਸੀ ਤੇ ਬਿਠਾਇਆ ਏ, ਸਾਡੀ ਸੋਨੇ ਵਰਗੀ ਫਸਲ ਦਾ ਮਿੱਟੀ ਮੁੱਲ ਪਾਉਂਦਾ ਏ। ਉੱਠੋ ਪੰਜਾਬੀਓ, ਧਰਨੇ ਤੇ ਆਓ, ਬਾਪੂ ਜਗਜੀਤ ਸਿੰਘ ਡੱਲੇਵਾਲ ਵਾਂਗੂ ਆਪਣੀ ਜ਼ਮੀਰ ਜਗਾਓ। ਨਸਲਾਂ ਫਸਲਾਂ ਬਚਾਓ, ਧਰਨੇ ਤੇ ਆਓ, ਧਰਨੇ ਤੇ ਆਓ, ਬਾਪੂ ਜਗਜੀਤ ਸਿੰਘ ਡੱਲੇਵਾਲ ਵਾਂਗੂ ਆਪਣੀ ਜ਼ਮੀਰ ਜਗਾਓ। ਧਰਨੇ ਤੇ ਆਓ, ਧਰਨੇ ਤੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
बीजेपी के दो सांसदों को दो तीन टाके आ गए, वो कह रहे हैं कि हमारा सर फूट गया। दो तीन टाके आ गए, वो असली में भी आए हैं, वैसे ही ड्रामा कर रहे हैं, वो भी नहीं पता। लेकिन दो टाके आते ही वो दिल्ली के राम मनोहर लोहिया हॉस्पिटल के आईसीयू में एडमिट है। दो तीन टाके माथे पे आ गए, दो तीन दिनों से आईसीयू में एडमिट है। और पूरी केंद्र सरकार, केंद्र सरकार के बड़े बड़े मंत्री, कृषि मंत्री, रक्षा मंत्री रोज उनका पता लेने के लिए हॉस्पिटल में जा रहे हैं।
हम पूछना चाहते हैं मोदी सरकार से, हम पूछना चाहते हैं हमारे कृषि मंत्री जी से कि सांसदों के सर पे दो टाके क्या आ गए? अब सारे मंत्री लाइन लगा के उनका पता लेने के लिए हॉस्पिटल में खड़े हो, लेकिन इस देश का पेट भरने वाला अन्नदाता, इस देश का पेट भरने वाला एक साधारण किसान, भारत के सबसे बड़े किसान संगठनों में से एक बीकेयू एकता सिद्धूपुर का प्रधान, संयुक्त किसान मोर्चा गैर राजनीतिक के कन्वीनर, पिछले छब्बीस दिनों से आमरण अनशन पे बैठे हैं। परसों वो मौत के मुंह से वापस आए हैं, मौत की दहलीज से वापस लौट के आए हैं, लेकिन इस सरकार के मंत्रियों के पास, हमारे देश के कृषि मंत्री के पास किसानों की बातों को सुनने का समय नहीं है। इतनी ज्यादा अहंकारी सरकार, इतनी ज्यादा निरंकुश तानाशाही करने वाली सरकार भारत के इतिहास में ना तो पहले कभी आई होगी और शायद ना आगे कभी आएगी। हम तो केंद्र सरकार को यह कहना चाहते हैं कि अगर अपने उन दो सांसदों का हाल चाल पूछ लिया हो तो अब इन किसानों के जो गंभीर मुद्दे हैं उसके बारे में भी आप विचार कर लीजिए। समय रहते विचार कर लीजिए, ऐसा ना हो कि वक्त निकल जाए और उसके बाद कुछ होगा नहीं। और साथियों, एक सबसे प्रार्थना अंत में करना चाहते हैं, खासकर नौजवानों से और खासकर मैं हरियाणा के साथियों से जो आज बड़ी संख्या में आए, उनसे एक प्रार्थना करना चाह रहा हूं। पंजाब के नौजवानों से भी प्रार्थना करना चाह रहा हूं। सरदार जगजीत सिंह डल्लेवाल जी सिर्फ एक बात कहते हैं, वो बोल नहीं रहे ज्यादा।
ਜਥੇਬੰਦੀਆਂ ਜਿਵੇਂ ਕਹਿੰਦੇ ਨੇ ਵੀ ਘਰ ਦਾ ਭੇਤੀ ਲੰਕਾ ਢਾਵੇ, ਜਿਹੜੇ ਵਾਰ-ਵਾਰ ਸਾਡੇ ਪੰਜਾਬ ਵਾਲੇ ਅਧਿਕਾਰੀ ਆਉਂਦੇ ਨੇ, ਉਹ ਸਾਰੀ ਮੋਰਚੇ ਦੀ ਜਾਣਕਾਰੀ।
ਲਓ ਜੀ, ਆ ਜੇ ਪਹਿਲਾ ਨਾਕਾ ਖੋਸਾ ਵਾਲਿਆਂ ਦਾ।
ਓਏ ਅੱਗੇ ਅੱਗੇ
ਹਾਂ, ਤੇ
ਹੌਲੀ ਚੱਲ,
ਅਸੀਂ ਪਹੁੰਚ ਗਏ ਹਾਂ। ਤੇ ਵੇਖ ਲਓ, ਲੋਕੀ ਆਂਦੇ ਆ ਵੀ ਇੱਥੇ ਜਨਤਾ ਬੜੀ ਜਨਤਾ ਯਾਰ, ਇੰਨੀ ਜਨਤਾ ਹੋ ਗਈ ਆ ਨਾ, ਬਹੁਤ ਲੰਮਾ ਟੂਰ ਆ, ਕਿੱਥੋਂ ਤੁਰੇ ਆ ਬਾਈ। ਜਿਹੜੇ ਰਹਿੰਦੇ ਉਹ ਵੀ ਪਹੁੰਚੋ ਬਾਈ, ਕੰਮ ਨੇੜੇ ਆ। ਆਪਾਂ ਜਿੱਤੇ ਪਏ ਆ, ਨਿਕਲੋ ਘਰਾਂ ਚੋਂ ਬਾਹਰ ਵੀਰ ਮੇਰਿਆ।
ਘਰਾਂ ਚ ਬਾਹਰ ਨਿਕ
ਹੌਲੀ ਚੱਲ, ਹੌਲੀ ਚੱਲ ਇੱਥੇ।
ਟਾਈਮ ਆ ਗਿਆ ਹੁਣ, ਹੌਲੀ ਹੌਲੀ ਬਣਾ ਹੋ ਚਲੋ।
ਹੋਰ ਕੀ, ਹੁਣ ਤਾਂ ਯਾਰ ਕੁਲਦੀਪ ਥੋੜੇ ਦਿਨਾਂ ਦਾ ਹੀ ਕੰਮ ਹੈ। ਹੈਂ,
ਹੂੰ ਹੂੰ ਹੂੰ
ਉਧਰ ਵੇਖ ਤੂੰ, ਜਹਾਜ਼ਾਂ ਲਈ ਬਣਾਈ ਜਾਂਦੇ ਜਗ੍ਹਾ ਡੱਲੇਵਾਲ ਸਾਹਿਬ ਨੂੰ ਚੁੱਕਣ ਲਈ।
ਆਹੋ, ਆ ਵੀ ਹੋ ਹੈਲੀਪੈਡ ਬਣਾਇਆ।
ਆਹ ਵੇ ਹੈਲੀਪੈਡ ਬਣਾਈ ਜਾਂਦੇ ਵੀ ਚੁੱਕ ਕੇ ਲੈ ਜਾਂਦੇ ਆ।
ਹੈਲੀਪੈਡ ਤਾਂ ਵਿਖਾ ਦੇ ਫਿਰ।
ਉਹ ਹੁਣ ਥੱਲੇ ਉਤਰਨਾ ਪੈਣਾ ਯਾਰ, ਲੋਕਾਂ ਨੂੰ ਪਤਾ ਹੀ ਆ ਹੈਲੀਪੈਡ ਦਾ ਵੀ।
ਭਰਾ ਹੁਣ
ਲੋਕ ਨਿਕਲਦੇ ਯਾਰ, ਮਰੀਆਂ ਜ਼ਮੀਰ ਵਾਲੇ ਨਿਕਲਦੇ ਨਹੀਂ ਅੰਦਰੋਂ ਯਾਰ।
ਹੋਰ ਕੀ, ਹੁਣ ਜ਼ਮੀਰਾਂ ਨੂੰ ਜਗਾ ਲਓ, ਜਗਾ ਲਓ, ਜਗਾ ਲਓ, ਆਜੋ। ਆ ਸਾਡੀ ਜਮਾ ਮਰੀ ਸੀ, ਅਸੀਂ ਜਗਾ ਲਈ, ਤੁਹਾਨੂੰ ਕੀ ਹੋਇਆ? ਕਿਉਂ ਵੀ ਅਸੀਂ ਚਾਰ ਪੰਜ ਜਣਿਆਂ ਨੇ ਜਗਾ ਲਈ ਹੈ ਨਾ।
ਉਹ ਕੱਲ੍ਹ ਦਾ ਦਿਨ ਹੋ
ਪੱਕੀ ਵਾਲੇ ਉਹ ਵੀ ਪਹੁੰਚੋ, ਅਸੀਂ ਤਾਂ ਪਹੁੰਚ ਗਏ ਆ, ਸਾਰੇ ਪਹੁੰਚੋ ਵੀਰ ਮੇਰਿਆ। ਬੜੀ ਭੀੜ ਆ ਬਾਈ ਅੱਗੇ ਅੱਗੇ, ਵੇਖੋ ਲੋਕ ਕਿੱਦਾਂ ਪ੍ਰਸ਼ਾਦੇ ਵਰਤਾਉਣ ਡਏ ਕਿੰਨੇ, ਉਹ ਪਿੱਛੇ ਵੀ ਲੰਗਰ ਹੀ ਬੜੇ ਲੱਗੇ ਆ ਨਾ। ਆ ਵੇਖੋ ਆਈ ਜਾਂਦੇ ਲੋਕ, ਅਸਮਾਨ ਲਾਉਣ ਡਏ ਆ, ਪੇਟੀਆਂ ਵੀ ਲੈ, ਪੱਕਾ ਹੀ ਕੰਮ ਕਰਤਾ ਇਹਨਾਂ ਦਾ। ਵੇਲਾ ਉੱਤੇ ਪੇਟੀਆਂ ਵੀ ਲੱਦੀ ਫਿਰਦੇ ਆ ਵੀ ਇੱਥੇ ਪੱਕਾ ਹੀ ਕੰਮ ਆ ਹੁਣ ਸਾਡਾ।
ਅੱਜ ਵੀਹ ਟਰਾਲੀਆਂ ਮਿਲ ਗਈਆਂ ਆਪਾਂ ਨੂੰ ਰਾਹ ਰਾਹ ਵਿੱਚ ਨਾ।
ਹਾਂ, ਵੀਹ ਪੱਚੀ ਟਰਾਲੀਆਂ ਨਵੀਆਂ ਆਈਆਂ। ਹਾਂ, ਬੜੇ ਲੋਕ ਤੁਰੇ ਆਉਂਦੇ ਆ ਨਾ ਯਾਰ, ਜਾਗਦੀਆਂ ਜ਼ਮੀਰਾਂ ਵਾਲੇ ਲੋਕ ਤੁਰੇ ਆਉਂਦੇ ਆ।
ਅਸਲ ਵਿੱਚ ਲੋਕ ਹੁਣ
ਗੱਡੀਆਂ ਤੇ ਵੀ ਬੜੀਆਂ ਆਈਆਂ ਐ ਹੁਣ, ਟਰਾਲੀਆਂ ਨਾਲੋਂ ਜ਼ਿਆਦੀਆਂ ਗੱਡੀਆਂ ਵੇ ਕਿੰਨੀਆਂ ਖੜੀਆਂ ਲਾ ਲਾ ਕੇ।
ਉਹ ਸਾਰੇ ਦੂਜੀਆਂ ਯੂਨੀਅਨ ਦੂਜੀਆਂ ਯੂਨੀਅਨ ਤੁਰ ਪਈਆਂ ਨਾਲ ਨਾ।
ਹਾਂ, ਤੁਰ ਪਈਆਂ ਤੁਰ ਪਈਆਂ। ਹਾਂ, ਉਹਨਾਂ ਵੀ ਸਾਰੇ ਹੱਕ 'ਚ ਬਿਆਨ ਦੇ ਦਿੱਤੇ। ਅਜੇ ਤਾਂ ਲੰਮਾ ਹੀ ਬੜਾ ਪ੍ਰੋਜੈਕਟ ਆ। ਲਓ ਜੀ, ਅੱਗੇ ਵਿਖਾਉਣੇ, ਇੱਥੇ ਥੋੜੀ ਵੀਡੀਓ ਰੋਕਦੇ ਆ ਹੁਣ। ਬਾਈ ਲੰਗਰ ਵਰਤਾਉਣ ਆਏ ਜੇ ਕਿ ਵੀਡੀਓ ਬਣਾਉਣ ਆਏ ਵੇ? ਉੱਤੇ ਮੋਬਾਈਲ ਲੈ ਕੇ ਕਿਵੇਂ ਕਰਨ ਡਏ ਹੈਂ, ਕਦੀ ਐ ਨੂੰ ਘੁਮਾ ਦਿੰਦੇ, ਕਦੀ ਐ ਨੂੰ ਪਾਈ ਆਉਂਦੇ ਵੀਡੀਓ ਹੈਂ। ਦੇਖੋ ਜੀ, ਉਹ ਗੱਡੀਆਂ 'ਚ ਲੋਕ ਕਿਵੇਂ ਹੁਣ ਲਾ ਲਾ ਝੰਡੇ ਤੁਰੇ ਆਉਂਦੇ ਹਨਾ। ਟਰਾਲੀਆਂ ਤਾਂ ਆਈਆਂ ਆਈਆਂ, ਗੱਡੀਆਂ ਦੇ ਵਿੱਚ ਝੰਡੇ ਲਾ ਲਾ ਤੁਰੇ ਆਉਂਦੇ, ਬੜੀ ਦੁਨੀਆ ਤੁਰੀ ਆਉਂਦੀ ਏ। ਵੇਖ ਹੁਣ ਤਾਂ ਥਾਂ ਨਹੀਂ। ਪਹੁੰਚੋ ਜੀ ਪਹੁੰਚੋ।
ਪੰਜ ਕਿਲੋਮੀਟਰ ਚ ਲੱਗਾ ਹੋਇਆ ਨਾ।
ਹਾਂ, ਜ਼ਿਆਦਾ ਹੋਊਗਾ ਯਾਰ।
ਲੱਗ ਜਾਣੀ ਪਰਾਂ ਖੜ ਜਾ।
ਸਾਈਡ ਤੇ ਸਾਈਡ ਵੇਖ ਕੇ।
ਨਹੀਂ ਨਹੀਂ, ਇੱਧਰ ਹੋਣਾ ਮੋਟਰਸਾਈਕਲ ਵਾਲਾ ਆ ਜੇ। ਇੱਕ ਆ ਗੱਡੀ ਆ ਗਈ ਆ। ਪ੍ਰਸ਼ਾਦੇ ਲੰਗਰਾਂ ਵਾਲੀਆਂ ਬੜੀਆਂ ਗੱਡੀਆਂ ਚੱਲਣ ਡਈਆਂ। ਖਾਲਸੇ ਬਹਿ ਗਏ ਅੱਗ ਬਾਲ ਕੇ ਵੇ। ਇੱਧਰ ਬਾਪੂ ਨੇ ਬਹਿ ਗਏ ਅੱਗ ਬਾਲ ਕੇ। ਵੇਖੋ ਕਿਵੇਂ ਗੱਡੀਆਂ ਆਈ ਜਾਂਦੀਆਂ ਤੇ ਜਾਈ ਜਾਂਦੀਆਂ। ਆ ਹੁਣ ਰਾਤ ਸਾਰੀ ਗੱਡੀਆਂ ਚੱਲਣੀਆਂ ਸਪੀਕਰ ਲਾ ਕੇ ਹਨਾ।
ਕ੍ਰਾਂਤੀਕਾਰੀ ਲਈ ਵੀ ਨਹੀਂ ਆਏ ਕਿ ਆਏ ਹੋਏ ਉਹ?
ਨਹੀਂ ਆਇਓ।
ਉਹ ਵੀ ਨਹੀਂ ਆਏ।
ਆ ਹੁਣ ਸਾਰੇ ਇਕੱਠੇ ਹੀ ਆਉਣਗੇ, ਆਈ ਜਾਂਦੇ ਹੁਣ ਯਾਰ। ਨਾ ਭੀੜ ਭੜੱਕੇ ਜਾ ਗਏ ਆ ਤੇ ਵੀਡੀਓ ਆਪਾਂ ਨੂੰ ਕਰਨੀ ਪੈਣੀ ਬੰਦ। ਆਵੇ ਆ ਗੱਡੀ ਭਰ ਕੇ ਆਈ ਓ ਪਿੰਡੋਂ ਬੰਦਿਆਂ ਦੀ ਹਨਾ। ਨਹੀਂ, ਉਹ ਲੱਤਾਂ ਚੁੱਕ ਗਿਆ ਤਾਂ। ਦੇਖੋ ਬਾਈ, ਜਿਵੇਂ ਜਿਵੇਂ ਗਾਂਹ ਤੁਰੇ ਜਾਂਦੇ ਬੜਾ ਭੀੜ ਭੜੱਕਾ ਹੋਈ ਜਾਂਦਾ ਦੁਨੀਆ ਨਾ। ਪਿੱਛੇ ਤਾਂ ਵਿਰਲੀਆਂ ਹੀ ਟਰਾਲੀਆਂ, ਹੁਣ ਤਾਂ ਦੋਵੇਂ ਸੜਕਾਂ ਫੁੱਲ ਹੋਈਆਂ ਪਈਆਂ ਹੈ ਕਿ ਨਹੀਂ?
ਤੋਰੀ ਚੱਲੋ ਵੀਰ, ਤੋਰੀ ਚੱਲੋ। ਆ ਮੁੰਡਾ ਵਿਚਾਰਾ ਅੱਗੇ ਡਰ ਗਿਆ, ਲੱਤਾਂ ਹੀ ਚੁੱਕ ਗਿਆ। ਥੱਲੇ ਲਮਕਾਲਾ, ਕੁਛ ਨਹੀਂ ਹੁੰਦਾ। ਉਹ ਅੱਗੇ ਕਿੰਨੀ ਭੀੜ ਆ, ਵੇਖ ਕਿੰਨੀਆਂ ਟਰਾਲੀਆਂ, ਸਭ ਨਵੀਆਂ ਆਈਆਂ ਅੱਜ। ਸਭ ਤੁਰੇ ਆਉਂਦੇ ਨਵੀਆਂ ਟਰਾਲੀਆਂ ਵਾਲੇ। ਬਹੁਤ ਭੀੜ ਹੋਈ ਪਈ ਹੁਣ, ਜਾਮ ਬੜਾ ਲੱਗ ਗਿਆ ਬਾਈ। ਵੇਖੋ ਕਿੰਨੀ ਭੀੜ ਆ ਬਾਈ, ਤੁਸੀਂ ਪਹੁੰਚੋ। ਇੱਧਰ ਚੌਲਾਂ ਦਾ, ਮਿੱਠਿਆਂ ਦਾ ਲੰਗਰ ਚੱਲਦਾ ਪਿਆ।
ਹਾਰਨ ਮਾਰ ਹਾਰਨ।
ਹਾਰਨ ਸੁਣਦੇ ਹੀ ਨਹੀਂ। ਇੱਧਰ ਵੀ ਆ ਕੇ ਰਹਿਣ ਲੱਗ ਗਿਆ ਜੀ ਕੋਠੀਆਂ 'ਚ, ਸੜਕ ਤੇ ਤਾਂ ਥਾਂ ਹੀ ਹੈ ਨਹੀਂ। ਕਰ ਲਾ ਭਰਾ, ਕਰ ਲਾ ਬੈਕ।
ਉਹ ਆ ਗਈ।
ਹਾਂ, ਲਓ ਜੀ, ਸਾਡੀ ਵੀ ਹੁਣ ਰਸੋਈ ਆਉਣ ਵਾਲੀ ਆ। ਬਾਈ ਪਾਸੇ ਹੋ ਜਾਓ ਮਾੜਾ ਜਿਹਾ।
ਗਿਆ।
ਲਓ ਜੀ, ਆਪਣੀ ਵੀ ਰਸੋਈ ਆ ਗਈ ਹੈ। ਆਖਰੀ ਰਸੋਈ ਦੇ ਨਾਲ ਹੀ ਲਾ ਦਈਏ ਗੱਡੀ ਐ ਨੂੰ।
ਇਹ ਰੰਗ ਆ, ਲੰਘ ਆ ਇੱਧਰ, ਲੰਘ ਆ।
ਹੈਂ, ਕਿਹੜਾ ਲਾਂਘਾ ਜੀ?
ਅੱਛਾ, ਪਰਲੇ ਪਾਸੇ
ਲਾ ਦੇ, ਲਾ ਦੇ, ਲਾ ਦੇ, ਲਾ ਦੇ।
ਕੋਈ ਲਾਂਘਾ ਨਹੀਂ,
ਵੜਨੇ ਨਹੀਂ ਇਧਰ ਵਿੱਚ।
ਵਾੜ ਦਿਆਂਗਾ ਮੈਂ। ਤੂੰ ਮਾੜਾ ਜਿਹਾ ਅੱਗੇ ਵੇਖੇਂਗਾ। ਲਓ ਜੀ, ਖਨੌਰੀ ਬਾਡਰ ਤੇ ਬੈਠੇ ਆ ਤੇ ਬਾਬਾ ਜੀ ਪੜ੍ਹੀ ਜਾਂਦੇ ਨੇ। ਬਹੁਤ ਵਧੀਆ ਰੌਣਕਾਂ ਲੱਗੀਆਂ। ਤੁਸੀਂ ਵੀ ਸਾਰੇ ਭੈਣ ਭਰਾ ਪਹੁੰਚੋ ਤੇ ਪਹਿਰੇ ਲੋਕਾਂ ਨੇ ਲਾਏ ਆ। ਇੱਥੇ ਬਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਾਕੀ ਦੀ ਕਾਰਵਾਈ ਤੁਹਾਨੂੰ ਸਵੇਰੇ ਵਿਖਾਵਾਂਗੇ। ਲਾਇਕ, ਕਮੈਂਟ, ਸ਼ੇਅਰ ਕਰ ਦਿਆ ਜੀ।